ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਇਆ ਹੈ। ਟੈਰਿਫ ਵੀ ਇੰਨਾ ਕੁ ਕਿ ਮੁਲਕ ਨਾਰਾਜ਼ ਹੋ ਗਏ ਨੇ। ਖਾਸ ਕਰ ਭਾਰਤ ਦੀ ਗੱਲ ਕਰੀਏ ਤਾਂ ਪਹਿਲਾਂ ਪੱਚੀ ਫੀਸਦੀ ਟੈਰਿਫ ਲਗਾਉਣ ਦੀ ਗੱਲ ਕਹੀ ਗਈ ਤੇ ਹੁਣ ਪੰਜਾਹ ਫੀਸਦੀ ਦਾ ਐਲਾਨ ਕਰ ਦਿੱਤਾ ਗਿਆ ਤੇ ਪਿੱਛੇ ਜੇ ਇਹ ਵੀ ਐਲਾਨ ਕੀਤਾ ਸੀ ਡੋਨਾਲਡ ਟਰੰਪ ਨੇ ਕਿ ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਟੈਰਿਫ ਵਧਾ ਵੀ ਸਕਦੇ ਨੇ ਤੇ ਉਹ ਵਾਧਾ ਕਰ ਦਿੱਤਾ ਗਿਆ। ਤੇ ਹੁਣ ਇਹ ਜਿਹੜਾ ਟੈਰਿਫ ਹੈ ਇਹ ਨੌਂ ਅਗਸਤ ਤੋਂ ਲਾਗੂ ਹੋ ਜਾਣੇ ਨੇ, ਯਾਨੀ ਕਿ ਜਿਹੜੇ ਮੁਲਕਾਂ ਦੇ ਉੱਤੇ ਟਰੰਪ ਨੇ ਟੈਰਿਫ ਲਗਾਇਆ ਹੈ, ਜਿਹੜੀਆਂ ਚੀਜ਼ਾਂ ਅਮਰੀਕਾ ਦੇ ਵਿੱਚ ਵੱਖ-ਵੱਖ ਮੁਲਕਾਂ ਤੋਂ ਜਾਣਗੀਆਂ ਉਹਨਾਂ ਦੇ ਉੱਤੇ ਨਵਾਂ ਟੈਰਿਫ ਲੱਗ ਜਾਏਗਾ। ਤਾਂ ਹੁਣ ਉਹਦੀ ਜਿਹੜੀ ਮਾਰ ਹੈ ਉਹ ਅਮਰੀਕਾ ਦੇ ਉੱਤੇ ਵੀ ਪੈਣੀ ਹੈ। ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵਾਲੇ ਪਾਸੇ ਇਹਦਾ ਅਸਰ ਘੱਟ ਦੇਖਣ ਨੂੰ ਮਿਲੇਗਾ, ਕਿਉਂਕਿ ਜਿਹੜੀਆਂ ਅਮਰੀਕਾ ਤੋਂ ਚੀਜ਼ਾਂ ਆਉਂਦੀਆਂ ਨੇ ਉਹ ਜ਼ਿਆਦਾਤਰ ਮਸ਼ੀਨਰੀ ਵਗੈਰਾ ਤਾਂ ਉਹ ਬਹੁਤ ਘੱਟ ਖਰੀਦੀ ਜਾਂਦੀ ਹੈ ਕਿਉਂਕਿ ਉਹਦੀ ਰੇਟ ਬਹੁਤ ਜ਼ਿਆਦਾ ਨੇ। ਪਰ ਜਦੋਂ ਇੱਧਰਲੇ ਪਾਸਿਓਂ ਉਧਰ ਜਾਂਦੀਆਂ ਨੇ ਚੀਜ਼ਾਂ, ਜਿਵੇਂ ਸਟੀਲ ਹੋ ਗਿਆ, ਐਲੂਮੀਨੀਅਮ ਹੋ ਗਿਆ, ਤਾਂ ਫੇਰ ਉਧਰਲੇ ਪਾਸੇ ਮਹਿੰਗੇ ਭਾਅ ਦੀ ਅਮਰੀਕੀਆਂ ਨੂੰ ਇਹ ਚੀਜ਼ਾਂ ਖਰੀਦਣੀਆਂ ਪੈਣਗੀਆਂ, ਜਿਹਦਾ ਅਸਰ ਸਿੱਧਾ ਉੱਥੋਂ ਦੀ ਅਰਥ ਵਿਵਸਥਾ ਦੇ ਉੱਤੇ ਪਵੇਗਾ। ਹਾਲਾਂਕਿ ਜਦੋਂ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਸੀਗਾ ਡੋਨਾਲਡ ਟਰੰਪ ਵੱਲੋਂ ਤਾਂ ਉਦੋਂ ਵੀ ਸ਼ੇਅਰ ਮਾਰਕੀਟ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਸੀ। ਜਿਹੜੇ ਨਿਵੇਸ਼ਕ ਸੀਗੇ ਉਹਨਾਂ ਨੇ ਆਪਣੇ ਸ਼ੇਅਰ ਤੇਜ਼ੀ ਦੇ ਨਾਲ ਵੇਚਣੇ ਸ਼ੁਰੂ ਕਰ ਦਿੱਤੇ ਸੀ ਤੇ ਉਹਦਾ ਅਸਰ ਇਹ ਹੋਇਆ ਸੀ ਕਿ ਸਟਾਕ ਮਾਰਕੀਟ ਅਮਰੀਕਾ ਦੀ ਅਚਾਨਕ ਡਿੱਗ ਪਈ ਸੀ। ਇਹਦੇ ਵਿੱਚ ਕਈ ਡਾਓ ਜੋਨਸ ਵਰਗੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਦੇ ਸ਼ੇਅਰ ਵੀ ਦਸ ਫੀਸਦੀ ਤੱਕ ਡਿੱਗ ਗਏ ਸੀ ਤੇ ਆਖਰਕਾਰ ਟਰੰਪ ਨੂੰ ਫੈਸਲਾ ਲੈਣਾ ਪਿਆ ਕਿ ਜਿਹੜੇ ਟੈਰਿਫ ਉਹਨੇ ਐਲਾਨੇ ਨੇ ਉਹਨਾਂ ਨੂੰ ਦੋ ਨੱਬੇ ਦਿਨਾਂ ਵਾਸਤੇ ਟਾਲ ਦਿੱਤਾ ਜਾਵੇ, ਤਾਂ ਉਹ ਟਾਲ ਦਿੱਤਾ ਗਿਆ ਸੀ। ਪਰ ਹੁਣ ਨੌਂ ਅਗਸਤ ਤੋਂ ਦੁਨੀਆ ਭਰ ਦੇ ਦੇਸ਼ਾਂ ਦੇ ਉੱਤੇ ਨਵੇਂ ਟੈਰਿਫ ਅਮਰੀਕਾ ਨੇ ਲਗਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਭਾਰਤ ਦੇ ਉੱਤੇ ਪੰਜਾਹ ਫੀਸਦੀ ਟੈਰਿਫ ਲਗਾ ਦਿੱਤਾ ਗਿਆ ਹੈ। ਪਰ ਇਹਦਾ ਅਸਰ ਆ ਜਿਹੜਾ ਅਮਰੀਕੀ ਬਾਜ਼ਾਰ ਦੇ ਉੱਤੇ ਜ਼ਰੂਰ ਪਵੇਗਾ। ਜੇਕਰ ਆਪਾਂ ਦੇਖੀਏ ਤਾਂ ਹਰ ਅਮਰੀਕੀ ਨੂੰ ਮਾਹਰਾਂ ਦੇ ਮੁਤਾਬਕ ਦੋ ਲੱਖ ਰੁਪਈਆ ਹੋਰ ਖਰਚਣਾ ਪਵੇਗਾ। ਕਾਰਨ ਇਹ ਹੈ ਕਿ ਜਿਹੜੀ ਔਸਤ ਅਮਰੀਕਾ ਦੇ ਵਿੱਚ ਟੈਰਿਫ ਦਰ ਹੈ ਉਹ ਅਠਾਰਾਂ ਦਸ਼ਮਲਵ ਤਿੰਨ ਫੀਸਦੀ ਤੱਕ ਪਹੁੰਚ ਚੁੱਕੀ ਹੈ ਤੇ ਇਹ ਸੌ ਸਾਲਾਂ ਦੇ ਵਿੱਚ ਸਭ ਤੋਂ ਵੱਧ ਤੇ ਤੇਜ਼ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਉੱਨੀ ਸੌ ਉੱਨੀ ਦੇ ਵਿੱਚ ਅਮਰੀਕਾ ਦੀ ਜਿਹੜੀ ਔਸਤ ਦਰ ਸੀਗੀ ਉਹ ਟੈਰਿਫ ਦੀ ਇੱਕੀ ਫੀਸਦੀ ਸੀਗੀ। ਤੇ ਇਸ ਤੋਂ ਇਲਾਵਾ ਜੇਕਰ ਉੱਚ ਟੈਰਿਫ ਲੱਗਦੇ ਨੇ ਤਾਂ ਜੇ ਇੱਕ ਪਾਸੇ ਅਮਰੀਕਾ ਨੇ ਦੂਜੇ ਮੁਲਕਾਂ ਦੇ ਉੱਤੇ ਟੈਰਿਫ ਲਾਏ ਨੇ ਤਾਂ ਦੂਜੇ ਮੁਲਕ ਵੀ ਸੁਭਾਵਿਕ ਹੈ ਕਿ ਅਮਰੀਕੀ ਸਮਾਨ ਦੇ ਉੱਤੇ ਟੈਕਸ ਜ਼ਰੂਰ ਲਾਉਣਗੇ, ਟੈਰਿਫ ਜ਼ਰੂਰ ਲਾਉਣਗੇ, ਤਾਂ ਉਹਦਾ ਅਸਰ ਫਿਰ ਅਮਰੀਕਾ ਦੇ ਉੱਤੇ ਵੀ ਪਵੇਗਾ। ਤੇ ਇੱਕ ਪਾਸੇ ਜੇਕਰ ਦੇਖੀਏ ਤਾਂ ਅਮਰੀਕੀ ਪਰਿਵਾਰਾਂ ਨੂੰ ਇਸ ਸਾਲ ਦੇ ਵਿੱਚ ਜਦੋਂ ਇਹ ਟੈਰਿਫ ਵਗੈਰਾ ਵੱਧਦੇ ਨੇ ਤਾਂ ਔਸਤਨ ਚੌਵੀ ਸੌ ਡਾਲਰ, ਦੋ ਲੱਖ ਰੁਪਏ ਤਕਰੀਬਨ ਜਿਹੜੇ ਨੇ ਵਾਧੂ ਖਰਚਣੇ ਪੈਂਦੇ ਨੇ। ਤੇ ਉਹ ਵਿਦੇਸ਼ੀ ਸਮਾਨ ਜੋ ਪਹਿਲਾਂ ਸੌ ਡਾਲਰ ਦੇ ਵਿੱਚ ਆਉਂਦਾ ਸੀਗਾ ਉਹਨਾਂ ਨੂੰ ਇੱਕ ਸੌ ਅਠਾਰਾਂ ਡਾਲਰ ਤੋਂ ਵੱਧ ਦਾ ਜਿਹੜਾ ਹੈ ਉਹ ਖਰੀਦਣਾ ਪੈਂਦਾ। ਜਿਵੇਂ ਆਪਾਂ ਦਰ ਕਰ ਰਹੇ ਹਾਂ ਔਸਤਨ ਜਿਹੜੀ ਅਠਾਰਾਂ ਦਸ਼ਮਲਵ ਤਿੰਨ ਫੀਸਦੀ, ਤਾਂ ਉਹਦੇ ਮੁਤਾਬਕ ਜਿਹੜੇ ਅਠਾਰਾਂ ਰੁਪਈਏ ਜਾਂ ਅਠਾਰਾਂ ਡਾਲਰ ਵੱਧ ਜਾਂਦੇ ਨੇ। ਤੇ ਇਹਦਾ ਸਿੱਧਾ ਅਸਰ ਹੁਣ ਇਹ ਸੰਭਾਵਿਤ ਹੈ, ਕਹਿੰਦੇ ਇੱਕ ਤਾਂ ਕੱਪੜੇ, ਸ਼ੂਜ਼, ਅਲਮੀਨੀਅਮ ਤੇ ਹੋਰ ਚੀਜ਼ਾਂ ਅਮਰੀਕਾ ਦੇ ਵਿੱਚ ਮਹਿੰਗੀਆਂ ਹੋ ਜਾਣਗੀਆਂ। ਇਹਦੇ ਕਈ ਜਿਹੜੇ ਫੈਕਟ ਨੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਸ ਤੋਂ ਇਲਾਵਾ ਜੇਕਰ ਕਹਿੰਦੇ ਅਮਰੀਕਾ ਜਿਹੜੀਆਂ ਚੀਜ਼ਾਂ ਅਲਮੀਨੀਅਮ ਹੋ ਗਿਆ, ਸਟੀਲ ਹੋ ਗਿਆ, ਉਹ ਜ਼ਿਆਦਾ ਵਰਤੋਂ ਕਰਦੇ ਨੇ, ਤਾਂ ਉਹ ਵੀ ਮਹਿੰਗੀਆਂ ਹੋਣਗੀਆਂ ਤੇ ਇਹਨਾਂ ਦੀ ਵਰਤੋਂ ਆ ਜਿਹੜੀ ਉਹ ਫਰਿੱਜ ਜੋ ਹੋ ਗਏ ਜਾਂ ਵਾਸ਼ਿੰਗ ਮਸ਼ੀਨ ਹੋ ਗਈ, ਉਹਨਾਂ ਵਾਸਤੇ ਕੀਤੀ ਜਾਂਦੀ ਹੈ, ਤਾਂ ਉਹ ਚੀਜ਼ਾਂ ਮਹਿੰਗੀ ਹੋਣ ਦੀ ਸੰਭਾਵਨਾ ਬਣ ਚੁੱਕੀ ਹੈ ਅਮਰੀਕਾ ਦੇ ਵਿੱਚ। ਤੇ ਜਿਹੜੀ ਅਮਰੀਕਾ ਦੀ ਜੀਡੀਪੀ ਹੈ, ਉਹਦਾ ਵੀ ਘਾਟਾ ਗਿਆਰਾਂ ਦਸ਼ਮਲਵ ਛੇ ਲੱਖ ਕਰੋੜ ਰੁਪਏ ਸੀਗਾ। ਬਜਟ ਲੈਬ ਦੇ ਮੁਤਾਬਕ ਜੇਕਰ ਆਪਾਂ ਚਰਚਾ ਕਰੀਏ, ਉੱਥੋਂ ਦੀ ਇੱਕ ਲੈਬ ਹੈ, ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਅਮਰੀਕੀ ਟੈਰਿਫ ਨੇ ਉਹ ਜੀਡੀਪੀ ਨੂੰ ਜ਼ੀਰੋ ਦਸ਼ਮਲਵ ਪੰਜ ਫੀਸਦੀ ਤੱਕ ਘਟਾ ਸਕਦੇ ਨੇ। ਇਹਦਾ ਮਤਲਬ ਇਹ ਹੈ ਕਿ ਅਠਾਈ ਟ੍ਰਿਲੀਅਨ ਡਾਲਰ ਦੀ ਅਮਰੀਕੀ ਅਰਥ ਵਿਵਸਥਾ ਨੂੰ ਇੱਕ ਸਾਲ ਦੇ ਵਿੱਚ ਇੱਕ ਸੌ ਚਾਲੀ ਬਿਲੀਅਨ ਡਾਲਰ ਦਾ ਨੁਕਸਾਨ ਹੋਵੇਗਾ ਜੇਕਰ ਇਹ ਟੈਰਿਫ ਲਾਗੂ ਹੁੰਦੇ ਨੇ, ਤੇ ਭਾਰਤੀ ਰੁਪਈਏ ਦੇ ਵਿੱਚ ਇਹ ਗਿਆਰਾਂ ਲੱਖ ਕਰੋੜ ਤੋਂ ਵੱਧ ਜਿਹੜੀ ਆ ਉਹ ਰਾਸ਼ੀ ਬਣਦੀ ਹੈ। ਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਇੱਕ ਟੈਕਸ ਫਾਊਂਡੇਸ਼ਨ ਦੀ, ਤਾਂ ਉਹਨਾਂ ਨੇ ਸਰਵੇ ਕੀਤਾ ਹੈ, ਉਹ ਕਹਿੰਦੇ ਜੀ ਟੈਰਿਫ ਦੇ ਨਾਲ ਖਾਣ ਪੀਣ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਵੀ ਮਹਿੰਗੀਆਂ ਹੋਣਗੀਆਂ। ਅਮਰੀਕਾ ਦੇ ਵਿੱਚ ਕੇਲੇ ਅਤੇ ਕੌਫੀ ਬਹੁਤ ਘੱਟ ਉਗਾਏ ਜਾਂਦੇ ਨੇ, ਤਾਂ ਉਹ ਚੀਜ਼ਾਂ ਵੀ ਮਹਿੰਗੀਆਂ ਹੋ ਜਾਣਗੀਆਂ ਜਿਹੜੀਆਂ ਰੋਜ਼ਾਨਾ ਦੀ ਵਰਤੋਂ ਦੀਆਂ ਚੀਜ਼ਾਂ ਨੇ। ਇਹਦੇ ਨਾਲ ਹੀ ਮੱਛੀ, ਬੀਅਰ ਤੇ ਵਾਈਨ ਵੀ ਮਹਿੰਗੀ ਹੋ ਸਕਦੀ ਹੈ, ਇਸ ਮਹਿੰਗਾਈ ਤੋਂ ਪ੍ਰਭਾਵਿਤ ਹੋ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਇਹ ਸਾਰਾ ਕੁਝ ਮਹਿੰਗਾ ਹੁੰਦਾ ਤਾਂ ਲੋਕ ਇਹਨੂੰ ਘੱਟ ਖਰੀਦਣਗੇ। ਤੇ ਦੂਜੇ ਪਾਸੇ ਹਾਲਾਂਕਿ ਟਰੰਪ ਦਾ ਇਹ ਦਾਅਵਾ ਹੈ ਕਿ ਜਿਹੜੇ ਅਸੀਂ ਟੈਰਿਫ ਲਗਾ ਰਹੇ ਹਾਂ ਉਹ ਅਮਰੀਕਾ ਦੀ ਅਰਥ ਵਿਵਸਥਾ ਨੂੰ ਬਿਹਤਰ ਬਣਾਉਣਗੇ, ਅਰਥ ਵਿਵਸਥਾ ਦੇ ਵਿੱਚ ਸੁਧਾਰ ਕਰਨਗੇ, ਪਰ ਮਾਹਰਾਂ ਦਾ ਕਹਿਣਾ ਹੈ ਕਿ ਇਹਦੇ ਨਾਲ ਮਹਿੰਗਾਈ ਵਧੇਗੀ ਟੈਰਿਫ ਦੇ ਨਾਲ ਤੇ ਨੌਕਰੀਆਂ ਘਟਣਗੀਆਂ। ਨੌਕਰੀਆਂ ਦੇ ਅੰਕੜੇ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਟਰੰਪ ਨੇ ਜਿਹੜਾ ਪ੍ਰਸ਼ਾਸਨ ਨੇ ਪਿਛਲੇ ਸਰਕਾਰੀ ਅੰਕੜਿਆਂ ਦੇ ਮੁਤਾਬਕ ਜਿਹੜੀਆਂ ਨੌਕਰੀਆਂ ਨੇ, ਜੁਲਾਈ ਵਿੱਚ ਸਿਰਫ ਤਿਹੱਤਰ ਹਜ਼ਾਰ ਨਵੀਆਂ ਨੌਕਰੀਆਂ ਮਿਲੀਆਂ ਲੋਕਾਂ ਨੂੰ ਜਾਂ ਨੌਕਰੀਆਂ ਨਾਲ ਲੋਕ ਜੁੜੇ, ਤੇ ਸਰਕਾਰ ਦੇ ਅੰਦਾਜ਼ੇ ਦੇ ਮੁਤਾਬਕ ਇੱਕ ਦਸ਼ਮਲਵ ਜ਼ੀਰੋ ਨੌ ਲੱਖ ਨਵੀਆਂ ਨੌਕਰੀਆਂ ਦੀ ਉਮੀਦ ਸੀ, ਪਰ ਉਹਦਾ ਅੰਕੜਾ ਦੇਖੋ ਇੱਕ ਲੱਖ ਤੋਂ ਘਟ ਕੇ ਤਿਹੱਤਰ ਹਜ਼ਾਰ ਤੇ ਆ ਗਿਆ। ਮਈ ਤੋਂ ਜੂਨ ਦੇ ਵਿੱਚ ਨੌਕਰੀਆਂ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਸ ਕਾਰਨ ਜਿਹੜੀਆਂ ਇਹ ਨੌਕਰੀਆਂ ਨੇ ਉਹ ਘਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸ ਤੋਂ ਇਲਾਵਾ ਦੋ ਹਜ਼ਾਰ ਦਸ ਤੋਂ ਬਾਅਦ ਇਹ ਸਭ ਤੋਂ ਵੱਡਾ ਘੱਟ ਅੰਕੜਾ ਸਾਹਮਣੇ ਆਇਆ ਕਿ ਨੌਕਰੀਆਂ ਦੇ ਵਿੱਚ ਇੰਨੀ ਗਿਰਾਵਟ ਦਰਜ ਕੀਤੀ ਗਈ ਹੋਵੇ। ਤੇ ਇਸੇ ਦੇ ਚੱਲਦਿਆਂ ਜਿਹੜੀ ਬਦਲੇ ਦੀ ਜੰਗ ਹੈ ਉਹ ਵੀ ਸ਼ੁਰੂ ਹੋ ਸਕਦੀ ਹੈ, ਕਿਉਂਕਿ ਟੈਰਿਫ ਮੰਨ ਲਓ ਭਾਰਤ ਤੇ ਪੰਜਾਹ ਫੀਸਦੀ ਲਾਇਆ ਤਾਂ ਸੁਭਾਵਿਕ ਹੈ ਕਿ ਭਾਰਤ ਵੀ ਉਨੇ ਫੀਸਦੀ ਹੀ ਟੈਰਿਫ ਅਮਰੀਕਾ ਦੀਆਂ ਚੀਜ਼ਾਂ ਤੇ ਲਾਏਗਾ, ਜਿਹਦੇ ਨਾਲ ਜਿਹੜੀਆਂ ਵੱਡੀਆਂ ਕਾਰਾਂ ਨੇ, ਮੋਟਰਸਾਈਕਲ ਨੇ, ਉਹ ਵੀ ਇੱਥੇ ਮਹਿੰਗੇ ਹੋ ਸਕਦੇ ਨੇ। ਫਿਲਹਾਲ ਜਿਵੇਂ ਅਮਰੀਕਾ ਵਾਲੇ ਜਾਂ ਟੈਸਲਾ ਦੇ ਜਿਹੜੇ ਪ੍ਰੋਡਕਟ ਨੇ ਉਹ ਇੱਧਰਲੇ ਪਾਸੇ ਸ਼ੋਰੂਮ ਖੁੱਲ੍ਹਣੇ ਸ਼ੁਰੂ ਹੋ ਗਏ ਨੇ, ਤਾਂ ਉਹਨਾਂ ਦੇ ਉੱਤੇ ਵੀ ਇਹਦਾ ਅਸਰ ਪਵੇਗਾ। ਲੋਕ ਮਹਿੰਗੇ ਭਾਅ ਦੇ ਫਿਰ ਉਹ ਵਾਹਨ ਨੇ ਜਿਨ੍ਹਾਂ ਨੇ ਖਰੀਦਣੇ ਨੇ ਉਹ ਖਰੀਦਣ ਵਾਸਤੇ ਮਜਬੂਰ ਹੋ ਜਾਣਗੇ। ਤੇ ਦੂਜੇ ਪਾਸੇ ਜਦੋਂ ਅਮਰੀਕਾ ਨੇ ਟੈਰਿਫ ਲਾ ਦਿੱਤਾ ਹੈ, ਚਾਈਨਾ ਦੇ ਉੱਤੇ ਵੀ ਸਭ ਤੋਂ ਵੱਧ ਟੈਰਿਫ ਜਿਹੜਾ ਲਗਾਉਣ ਦਾ ਐਲਾਨ ਕੀਤਾ ਗਿਆ ਸੀ। ਹਾਲਾਂਕਿ ਚਾਈਨਾ ਦੇ ਨਾਲ ਭਾਰਤ ਦੀਆਂ ਕਈ ਟ੍ਰੇਡ ਡੀਲ ਹੋ ਸਕਦੀਆਂ ਨੇ, ਕਿਉਂਕਿ ਪ੍ਰਧਾਨ ਮੰਤਰੀ Modi ਚਾਈਨਾ ਦੇ ਦੌਰੇ ਤੇ ਜਾ ਰਹੇ ਨੇ, ਤਾਂ ਰੂਸ ਦੇ ਦੌਰੇ ਦੇ ਉੱਤੇ ਵੀ ਗਏ ਸੀਗੇ, ਰੂਸ ਦੇ ਨਾਲ ਵੀ ਗੱਲਬਾਤ ਹੋਈ ਸੀਗੀ ਪ੍ਰਧਾਨ ਮੰਤਰੀ Modi ਦੀ। ਤਾਂ ਦੂਜੇ ਦੇਸ਼ਾਂ ਦੇ ਨਾਲ ਨਜ਼ਦੀਕੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਅਮਰੀਕਾ ਦੇ ਟੈਰਿਫ ਤੋਂ ਬਾਅਦ ਇਹ ਅਸਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਤੇ ਦੂਜੇ ਪਾਸੇ ਜਦੋਂ ਆਪਾਂ ਗੱਲ ਕਰੀਏ ਟੈਰਿਫ ਯੁੱਧ ਦੀ, ਤਾਂ ਇੱਕ ਉਦਾਹਰਨ ਬੜੀ ਮਸ਼ਹੂਰ ਹੈ, ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਵੀ ਇੱਕ ਵਾਰ ਟੈਰਿਫ ਵਾਰ ਸ਼ੁਰੂ ਹੋ ਗਈ ਸੀਗੀ, ਜਦੋਂ ਟਰੰਪ ਨੇ ਚੀਨ ਦੇ ਉੱਤੇ ਉੱਚ ਪੱਧਰੀ ਟੈਰਿਫ ਲਗਾਏ ਸੀਗੇ। ਚੀਨ ਨੇ ਸੋਇਆਬੀਨ, ਆਟੋਮੋਬਾਈਲ ਤੇ ਹੋਰ ਬਹੁਤ ਸਾਰੇ ਜਿਹੜੇ ਅਮਰੀਕੀ ਸਮਾਨ ਸੀਗਾ ਉਹ ਮਹਿੰਗਾ ਹੋ ਗਿਆ ਸੀਗਾ, ਤਾਂ ਚੀਨ ਨੇ ਉਹਦੀ ਦਰਾਮਦ ਦੇ ਉੱਤੇ ਜਾਂ ਉਹਨੂੰ ਮੰਗਾਉਣ ਦੇ ਉੱਤੇ ਘੱਟ ਕਰ ਦਿੱਤਾ, ਮਤਲਬ ਕਿ ਉਹਨੂੰ ਕੱਟ ਲਗਾ ਦਿੱਤੇ ਗਏ। ਤੇ ਇਹਦੇ ਨਾਲ ਕੀ ਹੋਇਆ ਸੀਗਾ, ਜਿਹੜੇ ਚੀਨੀ ਬਹੁਤ ਸਾਰੀ ਅਮਰੀਕੀ ਸੋਇਆਬੀਨ ਦੀ ਵਰਤੋਂ ਕਰਦੇ ਸੀ, ਖਪਤ ਕਰਦੇ ਸੀਗੇ, ਟੈਰਿਫ ਵਧਣ ਦੇ ਕਾਰਨ ਸੋਇਆਬੀਨ ਦੀ ਕੀਮਤ ਦੇ ਵਿੱਚ ਪੱਚੀ ਫੀਸਦੀ ਦਾ ਵਾਧਾ ਹੋ ਗਿਆ, ਜਿਸ ਕਾਰਨ ਨਿਰਯਾਤ ਦੇ ਵਿੱਚ ਪੰਜਾਹ ਫੀਸਦੀ ਤੱਕ ਦੀ ਗਿਰਾਵਟ ਦਰਜ ਕੀਤੀ ਗਈ ਤੇ ਉਹਦਾ ਸਿੱਧਾ ਅਸਰ ਅਮਰੀਕਾ ਦੇ ਕਿਸਾਨਾਂ ਦੇ ਉੱਤੇ ਹੋਇਆ ਸੀਗਾ। ਤੇ ਖੁਦ ਜਦੋਂ ਕਿਤੇ ਕੋਈ ਮਹਿੰਗੀ ਚੀਜ਼ ਲੈਣੀ ਹੋਵੇ ਤਾਂ ਫਿਰ ਉਹ ਦੇਸ਼ ਦੀਆਂ ਸਰਕਾਰਾਂ ਆਪਣੇ ਕੋਲ ਵੀ ਉਹਦਾ ਉਤਪਾਦਨ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਤਾਂ ਇੱਕ ਸਿੱਧਾ ਝਟਕਾ ਦੂਜੇ ਮੁਲਕ ਨੂੰ ਲੱਗ ਜਾਂਦਾ ਹੈ। ਇਹਦਾ ਖਮਿਆਜ਼ਾ ਫਿਰ ਅਮਰੀਕਾ ਨੂੰ ਭੁਗਤਣਾ ਪਿਆ। ਜਿਹੜਾ ਸੋਇਆਬੀਨ ਨਹੀਂ ਵਿਕਿਆ, ਅਮਰੀਕਾ ਦੇ ਕਿਸਾਨਾਂ ਨੂੰ ਨੁਕਸਾਨ ਹੋਇਆ, ਤਾਂ ਉਹਦਾ ਜਿਹੜਾ ਖਮਿਆਜ਼ਾ ਇਸ ਤਰ੍ਹਾਂ ਭੁਗਤਿਆ ਕਿ ਅਮਰੀਕੀ ਸਰਕਾਰ ਨੂੰ ਸੋਇਆਬੀਨ ਦੀ ਖੇਤੀ ਕਰਨ ਵਾਲੇ ਕਿਸਾਨਾਂ ਵਾਸਤੇ ਸੱਤ ਦਸ਼ਮਲਵ ਤਿੰਨ ਬਿਲੀਅਨ ਡਾਲਰ ਦਾ ਰਾਹਤ ਪੈਕੇਜ ਜਾਰੀ ਕਰਨਾ ਪਿਆ, ਕਿਉਂਕਿ ਕਿਸਾਨਾਂ ਨੇ ਤਾਂ ਆਪਣੀ ਫਸਲ ਦੀ ਪੈਦਾਵਾਰ ਕੀਤੀ, ਚਾਈਨਾ ਨੇ ਉਹਨੂੰ ਪ੍ਰੋਪਰ ਨਹੀਂ ਲਿਆ, ਤਾਂ ਫਿਰ ਨੁਕਸਾਨ ਆ ਜਿਹੜਾ ਉਹ ਅਮਰੀਕਾ ਨੂੰ ਆਪ ਹੀ ਝੇਲਣਾ ਪਿਆ ਸੀ। ਤੇ ਹੁਣ ਅਜਿਹੇ ਹੀ ਅਸਾਰ ਬਣੇ ਹੋਏ ਨੇ ਜਿਹੜੇ ਟੈਰਿਫ ਅਮਰੀਕਾ ਵੱਲੋਂ ਵੱਖ-ਵੱਖ ਮੁਲਕਾਂ ਦੇ ਉੱਤੇ ਲਗਾਏ ਜਾ ਰਹੇ ਨੇ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।